ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੂਜਰੀ ਮਹੱਲਾ ਪੰਜਵਾਂ। ਦੁਇ ਕਰ ਜੋੜ ਕਰੀ ਬੇਨੰਤੀ, ਠਾਕੁਰ ਆਪਣਾ ਧਿਆਇਆ। ਹਾਥ ਦੇ ਰਾਖੇ ਪਰਮੇਸ਼ਰ, ਸਗਲਾ ਦੁਰਤ ਮਿਟਾਇਆ। ਠਾਕੁਰ ਹੋਏ ਆਪ ਦਿਆਲ, ਭਈ ਕਲਿਆਣ ਆਨੰਦ ਰੂਪ ਹੋਈ ਹੈ, ਉਬਰੇ ਬਾਲ ਗੋਪਾਲ। ਰਹਾਉ। ਮਿਲ ਵਰ ਨਾਰੀ ਮੰਗਲ ਗਾਇਆ, ਠਾਕੁਰ ਕਾ ਜੈਕਾਰ। ਕਹੁ ਨਾਨਕ ਤਿਸ ਗੁਰ ਬਲਿਹਾਰੀ, ਜਿਨ ਸਭ ਕਾ ਕੀਆ ਉਧਾਰ। ਗੂਜਰੀ ਮਹੱਲਾ ਪੰਜਵਾਂ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ। ਠਾਕੁਰ ਤੁਝ ਬਿਨ ਕਾ ਆਹੇ ਨ ਮੋਰਾ। ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਹਿਓ ਤੁਮਰਾ ਧੋਰਾ। ਰਹਾਉ। ਬਲ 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 ਚਰਨ ਤੁਮਾਰੇ, ਈਹਾ ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ। ਗੂਜਰੀ ਮਹੱਲਾ ਪੰਜਵਾਂ। ਆਲ ਜਾਲ ਭਰਮ ਮੋਹ ਤਜਾਵੈ, ਪ੍ਰਭ ਸੇਤੀ ਰੰਗ ਲਾਈ। ਮਨ ਕੋ ਇਹ ਉਪਦੇਸ ਦ੍ਰਿੜਾਵੈ, ਸਹਿਜ ਸਹਿਜ ਗੁਣ ਗਾਈ। ਸਾਜਨ ਐਸੋ ਸੰਤ ਸਹਾਈ, ਜਿਸ ਭੇਟੇ ਤੂਟੈ ਮਾਇਆ ਬੰਧ, ਬਿਸਰ ਨਾ ਕਬਹੂ ਜਾਈ। ਰਹਾਉ। ਕਰਤ ਕਰਤ ਅਨਕ ਬਹੁ ਭਾਤੀ, ਨੀਕੀ ਇਹ ਠਹਿਰਾਈ। ਮਿਲ ਸਾਧੂ ਹਰ ਜਸ ਗਾਵੈ, ਨਾਨਕ ਭਵਜਲ ਪਾਰ ਪਰਾਈ। ਗੂਜਰੀ ਮਹੱਲਾ ਪੰਜਵਾਂ। ਖਿਨ ਮੈਂ ਥਾਪ ਥਾਪਨ ਹਾਰਾ, ਕੀਮਤ ਜਾਏ ਨ ਕਰੀ। ਰਾਜਾ ਰੰਕ ਕਰੈ ਖਿਨ ਭੀਤਰ, ਨੀਚਹਿ ਜੋਤ ਧਰੀ। ਧਿਆਈਐ ਆਪਣੋ ਸਦਾ ਹਰੀ। ਸੋਚ ਅੰਦੇਸਾ ਤਾ ਕਾ ਕਹਾ ਕਰੀਐ, ਜਾ ਮਹਿ ਏਕ ਘਰੀ। ਰਹਾਉ। ਤੁਮਰੀ ਟੇਕ ਪੂਰੇ ਮੇਰੇ ਸਤਿਗੁਰ, ਮਨ ਸਰਨ ਤੁਮਾਰੈ ਪਰੀ। ਅਚੇਤ ਆਨੇ ਬਾਰਕ ਨਾਨਕ, ਹਮ ਤੁਮ ਰਾਖੋ ਧਾਰ ਕਰੀ। ਗੂਜਰੀ ਮਹੱਲਾ ਪੰਜਵਾਂ। ਤੂੰ ਦਾਤਾ ਜੀਆਂ ਸਭਨਾ ਕਾ, ਬਸੋ ਮੇਰੇ ਮਨ ਮਾਹੀ। ਚਰਨ ਕਮਲ ਰਿੱਧ ਮਾਹੇ ਸਮਾਏ, ਤੈ ਭਰਮ ਅੰਧੇਰਾ ਨਾਹੀ। ਠਾਕੁਰ ਜਾ ਸਿਮਰਾ ਤੂੰ ਤਾਹੀ। ਕਰ ਕਿਰਪਾ ਸਰਬ ਪ੍ਰਿਤਪਾਲਕ, ਪ੍ਰਭ ਕੋ ਸਦਾ ਸਲਾਹੀ। ਰਹਾਉ। ਸਾਸ ਸਾਸ ਤੇਰਾ ਨਾਮ ਸਮਾਰੋ, ਤੁਮ ਹੀ ਕੋ ਪ੍ਰਭ ਆਹੀ। ਨਾਨਕ ਟੇਕ ਭਈ ਕਰਤੇ ਕੀ ਹੋਰ, ਆਸ ਬਿਡਾਣੀ ਲਾਹੀ। ਗੂਜਰੀ ਮਹੱਲਾ ਪੰਜਵਾਂ। ਕਰ ਕਿਰਪਾ ਆਪਣਾ ਦਰਸ ਦੀਜੈ, ਜਸ ਗਾਵੋ ਨੇਸਰ ਭੋਰ।
ਕੇਸ ਸੰਗ ਦਾਸ ਪਗ ਝਾਰੋ, ਇਹ ਮਨੋਰਥ ਮੋਰ। ਠਾਕੁਰ ਤੁਝ ਬਿਨ ਬੀਆ ਨ ਹੋਰ। ਚਿਤ ਚਿਤਵੋ ਹਰ ਰਸਨ ਅਰਾਧੋ, ਨਿਰਖੋ ਤੁਮਰੀ ਓਰ। ਰਹਾਉ। ਦਿਆਲ ਪੁਰਖ ਸਰਬ ਕੇ ਠਾਕੁਰ, ਬਿਨਉ ਕਰੋ ਕਰ ਜੋਰ। ਨਾਮ ਜਪੈ ਨਾਨਕ ਦਾਸ ਤੁਮਰੋ, ਉਦਰਸ ਆਖੀ ਫੋਰ। ਗੂਜਰੀ ਮਹੱਲਾ ਪੰਜਵਾਂ। ਬ੍ਰਹਮ ਲੋਕ ਅਰ ਰੁਦਰ ਲੋਕ ਆਈ, ਇੰਦਰ ਲੋਕ ਤੇ ਧਾਏ। ਸਾਧ ਸੰਗਤ ਕੋ ਜੋਹਿ ਨ ਸਾਕੈ, ਮਲ ਮਲ ਧੋਵੈ ਪਾਏ। ਅਬ ਮੋਇ ਆਏ ਪਰਿਓ ਸਰਨਾਏ, ਗੋਹਜ ਪਾਪ ਕੋ ਬਹੁਤ ਪਰਜਾਰੈ, ਮੋ ਕੋ ਸਤਿਗੁਰ ਦਿਓ ਹੈ ਬਤਾਏ। ਰਹਾਉ। ਸਿਧ ਸਾਧਕ ਅਰ ਜਖ ਕਿਨਰ ਨਰ, ਰਹੀ ਕੰਠ ਉਰਝਾਏ। ਜਨ ਨਾਨਕ ਅੰਗ ਕੀਆ ਪ੍ਰਭ ਕਰਤੈ, ਜਾ ਕੈ ਕੋਟ ਐਸੀ ਦਾਸਾਏ। ਗੂਜਰੀ ਮਹੱਲਾ ਪੰਜਵਾਂ। ਅਪਜਸ ਮਿਟੈ ਹੋਵੈ ਜਗ, ਕੀਰਤ ਦਰਗਹਿ ਬੈਸਣ ਪਾਈਐ। ਜਮ ਕੀ ਤਰਾਸ ਨਾਸ ਹੋਏ ਖਿਨ ਮੈਂ, ਸੁਖ ਆਨੰਦ ਸੇਤੀ ਘਰ ਜਾਈਐ। ਜਾ ਤੇ ਘਾਲ ਨ ਬਿਰਥੀ ਜਾਈਐ। ਆਠ ਪਹਿਰ ਸਿਮਰੋ ਪ੍ਰਭ ਆਪਣਾ, ਮਨ ਤਨ ਸਦਾ ਧਿਆਈਐ। ਰਹਾਉ। ਮੋਹਿ ਸਰਨ ਦੀਨ ਦੁਖ ਭੰਜਨ, ਤੂੰ ਦੇਹ ਸੋਈ ਪ੍ਰਭ ਪਾਈਐ। ਚਰਨ ਕਮਲ ਨਾਨਕ ਰੰਗ ਰਾਤੇ, ਹਰਿ ਦਾਸੈ ਪੈਜ ਰਖਾਈਐ। ਗੂਜਰੀ ਮਹੱਲਾ ਪੰਜਵਾਂ। ਬਿਸਵੰਪਰ ਜੀਅਨ ਕੋ ਦਾਤਾ, ਭਗਤ ਭਰੇ ਭੰਡਾਰ। ਜਾ ਕੀ ਸੇਵਾ ਨਿਫਲ ਨ ਹੋਵਤ, ਖਿਨ ਮੈਂ ਕਰੇ ਉਧਾਰ। ਮਨ ਮੇਰੇ ਚਰਨ ਕਮਲ ਸੰਗ ਰਾਚ, ਸਗਲ ਜੀ ਕਾ ਸਗਲ ਜੀ ਜਾ ਕੋ ਆਰਾਧੈ, ਤਾਹੂ ਕੋ ਤੂੰ ਜਾਚ। ਰਹਾਉ। ਨਾਨਕ ਸਰਨ ਤੁਮਾਰੀ ਕਰਤੇ, ਤੂੰ ਪ੍ਰਭ ਪ੍ਰਾਨ ਆਧਾਰ। ਹੋਏ ਸਹਾਈ ਜਿਸ ਤੂੰ ਰਾਖੈ, ਤਿਸ ਕਹਾਂ ਕਰੇ ਸੰਸਾਰ। ਗੂਜਰੀ ਮਹੱਲਾ ਪੰਜਵਾਂ। ਜਨ ਕੀ ਪੈਜ ਸਵਾਰੀ ਆਪ, ਹਰ ਹਰ ਨਾਮ ਦਿਓ ਗੁਰ ਔਖਦ। ਉਤਰ ਗਇਓ ਸਭ ਤਾਪ। ਰਹਾਉ। ਹਰ ਗੋਬਿੰਦ ਰਖਿਓ ਪਰਮੇਸ਼ਰ, ਆਪਣੀ ਕਿਰਪਾ ਧਾਰ। ਮਿਟੀ ਬਿਆਦ ਸਰਬ ਸੁਖ ਹੋਏ, ਹਰ ਗੁਣ ਸਦਾ ਵਿਚਾਰ। ਅੰਗੀਕਾਰ ਕੀਓ ਮੇਰੇ ਕਰਤੈ, ਗੁਰ ਪੂਰੇ ਕੀ ਵਡਿਆਈ। ਅਵਜਲ ਨੀਵ ਧਰੀ ਗੁਰ ਨਾਨਕ, ਨਿਤ ਨਿਤ ਚੜੈ ਸਵਾਈ।
ਗੂਜਰੀ ਮਹੱਲਾ ਪੰਜਵਾਂ। ਕਬਹੂ ਹਰਿ ਸਿਉ ਚੀਤ ਨ ਲਾਇਓ। ਧੰਦਾ ਕਰਤ ਬਿਹਾਨੀ ਔਦੈ, ਗੁਣ ਨਿਧ ਨਾਮ ਨ ਗਾਇਓ। ਰਹਾਉ। ਕੌਡੀ ਕੌਡੀ ਜੋਰਤ ਕਪਟੇ, ਅਨਕ ਜੁਗਤ ਕਰ ਧਾਇਓ। ਬਿਸਰਤ ਪ੍ਰਭ ਕੇਤੇ ਦੁਖ ਗਨੀਐ, ਮਹਾ ਮੋਹਨੀ ਖਾਇਓ। ਕਰੋ ਅਨੁਗ੍ਰਹ ਸੁਆਮੀ ਮੇਰੇ, ਗਨਹੁ ਨ ਮੋਹਿ ਕਮਾਇਓ। ਗੋਬਿੰਦ ਦਿਆਲ ਕਿਰਪਾਲ ਸੁਖ ਸਾਗਰ, ਨਾਨਕ ਹਰਿ ਸਰਣਾਇਓ। ਕਰੋ ਅਨੁਗ੍ਰਹ ਸੁਆਮੀ ਮੇਰੇ, ਗੁਨਹੁ ਨਾ ਮੋਹਿ ਕਮਾਇਓ। ਗੋਬਿੰਦ ਦਿਆਲ ਕਿਰਪਾਲ ਸੁਖ ਸਾਗਰ, ਨਾਨਕ ਹਰਿ ਸਰਣਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।